ਸੰਦੀਪ ਸ਼ਰਮਾ ਇੱਕ ਵਾਰੀ ਫੇਰ ਸ਼ਹਿਰ ਲੁਧਿਆਣਾ ਤੋਂ ਅੱਜ ਖੜੇ ਹਾਂ ਹੋਟਲ ਦੇ ਵਿੱਚ, ਜਿੱਥੇ ਇੱਕ ਵੱਡੀ ਹੰਗਾਮੀ ਪ੍ਰੈਸ ਕਾਨਫਰੰਸ ਹੋਈ ਹੈ ਔਰ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਲਗਭਗ ਦੱਸਿਆ ਜਾ ਰਿਹਾ ਕਿ ਹਜ਼ਾਰ ਕਰੋੜ ਰੁਪਏ ਦਾ ਇੱਕ ਐਜੂਕੇਸ਼ਨ ਸਕੈਮ ਦੀਆਂ ਗੱਲਾਂ ਜਿਹੜੀਆਂ ਹੈ ਸਾਹਮਣੇ ਆਈਆਂ ਔਰ ਖੜੇ ਹੈ ਅ, ਜਿਹੜਾ ਸਕੈਮ ਤੋਂ ਪ੍ਰਭਾਵਿਤ ਲੋਕ ਹੈ, ਇਹ ਉਹ ਲੋਕ ਹੈ ਜਿਹੜੇ ਕਿ ਉਸ ਸਿੱਖਿਆ ਸੰਸਥਾਨ ਨਾਲ ਜੁੜੇ ਹੋਏ ਹੈ ਔਰ ਜਾਣਦੇ ਹੈ ਕੀ ਹੈ ਮਾਮਲਾ, ਕਿਹੜਾ ਸਕੈਮ ਹੈ ਔਰ ਅੱਜ ਇਹ ਸਾਰੇ ਲੋਕ ਇੱਕ ਮੰਚ ਤੇ ਇਕੱਠੇ ਹੋ ਕੇ ਅ, ਕੀ ਇਹਨਾਂ ਨੇ ਅੱਜ ਅਨਾਉਂਸਮੈਂਟ ਕੀਤੀ ਹੈ।
ਨਮਸਕਾਰ ਜੀ।
ਮੈਨੂੰ ਯਾਦ ਹੈ ਇਸ ਮਾਮਲੇ 'ਚ ਤੁਸੀਂ ਮੈਨੂੰ ਸਭ ਤੋਂ ਪਹਿਲਾਂ ਇੰਟਰਵਿਊ ਦਿੱਤੀ ਸੀ।
ਹਾਂਜੀ ਹਾਂਜੀ।
ਤੇ ਕੁਝ ਯਾਦ ਆਏ, ਕੁਝ ਨਵੇਂ ਨਾਮ, ਕਿ ਹਜੇ ਵੀ ਉਦਾਂ ਹੀ ਕਰੋ, ਗੋਲਮੋਲ ਗੱਲਾਂ ਹੀ ਕਰਾਂਗੇ?
ਨਹੀਂ, ਗੋਲ ਮੋਲ ਨਹੀਂ, ਇਹ ਤਾਂ ਸਭ ਕੁਝ ਹੁਣ ਬ- ਬਾਕੀਆਂ ਨੇ ਕਿਹਾ ਹੀ ਹੈਗਾ ਵਾ। ਸਾਡਾ ਤਾਂ ਇਹੀ ਮਸਲਾ ਵੀ ਸਾਡਾ ਜਿਹੜਾ ਸਕੂਲ ਸੀਗਾ, ਜਿੱਥੋਂ ਅਸੀਂ ਪੜ੍ਹੇ ਹਾਂ, ਦਸ ਸਾਲ ਅਸੀਂ ਪੜ੍ਹੇ ਹਾਂ, ਸਾਡੇ ਫੈਮਿਲੀ ਦੇ ਮੈਂਬਰ ਪੜ੍ਹੇ ਨੇ, ਸਾਰਾ ਆਸ-ਪਾਸ ਸਾਡੇ ਜਿੰਨੇ ਸਰਕਲ ਹੈ ਸਾਰਾ ਉੱਥੋਂ ਹੀ ਪੜ੍ਹਿਆ ਵਾ।
ਜੀ।
ਉਹ ਸਭ ਦੀ ਇੱਛਾ ਇਹੀ ਹੈ ਕਿ ਸਾਡਾ ਸਕੂਲ ਦੁਬਾਰਾ ਚੱਲੇ। ਉਹ ਇੱਛਾ ਤਾਂ ਜ਼ਾਹਰ ਜ਼ਿਆਦਾ ਹੋਈ ਕਿ ਅਸੀਂ ਪਹਿਲਾਂ ਕੁਝ ਲੋਕਾਂ ਨੇ ਇਕੱਠੇ ਹੋ ਕੇ ਗਰਗ ਸਾਹਿਬ ਨਾਲ ਸਾਰਿਆਂ ਨਾਲ ਹੋ ਕੇ ਦਸੰਬਰ ਦੇ ਵਿੱਚ ਐਲੂਮਨੀ ਮੀਟ ਕਰਾਈ। ਐਲੂਮਨੀ ਮੀਟ ਕਰਨ ਲਈ ਅਸੀਂ ਇਕੱਠੇ ਹੋਏ, ਮਗਰ ਹੈ ਕਿ ਉਦੋਂ ਜਿਨ੍ਹਾਂ ਨੂੰ ਕਹਿੰਦੇ ਸੀ ਵੀ ਆਪਾਂ ਐਲੂਮਨੀ ਮੀਟ ਕਰਨੀ ਹੈਗੀ ਹੈ ਅਤੇ ਤੁਸੀਂ ਆਉਣਾ ਜ਼ਰੂਰ ਹੈ, ਹਰ ਕਿਸੇ ਦਾ ਕੁਐਸਚਨ ਇਹੀ ਹੁੰਦਾ ਸੀ ਵੀ ਸਕੂਲ ਕਿੱਥੇ ਹੈਗਾ ਅਤੇ ਸਕੂਲ ਦਾ ਕੋਈ ਸੀਗਾ ਨਹੀਂ ਸੀਗਾ।
ਜੀ। ਜੀ। ਜੀ।
ਅਤੇ ਹਰ ਕਿਸੇ ਦੀ ਇੱਛਾ ਇਹੀ ਹੈਗੀ ਕਿ ਉਹ ਸਕੂਲ ਸਾਡਾ ਚੱਲੇ, ਉੱਥੇ ਸਟੂਡੈਂਟਸ ਹੋਣ, ਬੱਚੇ ਪੜ੍ਹਨ, ਤਾਂ ਕਿ ਸਾਡੇ ਬੱਚੇ ਵੀ ਪ੍ਰਾਊਡ ਵਾਲੇ ਹੋਣ ਅਤੇ ਅੱਛੇ ਬੱਚੇ ਉਸ ਏਰੀਏ ਦੇ ਪੜ੍ਹਨ ਔਰ ਸਕੂਲ ਦੀ ਪੁਰਾਣੀ ਸ਼ਾਨ ਸ਼ੌਕਤ ਰਹੇ।
ਜੀ। ਜੀ। ਉਮੰਗ ਜੀ, ਕਿੰਨੀ ਕੁ ਦੇਰ ਹੋ ਗਈ ਤੁਹਾਡੇ ਹਿਸਾਬ ਨਾਲ ਸਕੂਲ ਤੇ ਕਬਜ਼ਾ ਹੋਏ?
ਸਰ ਹੁਣ
ਟੈਂਟੇਟਿਵ ਆਈਡੀਆ, ਕੋਈ ਫਿਕਸ ਨਹੀਂ ਕਹਿ ਰਹੇ।
ਜਿੱਦਾਂ ਅਸੀਂ ਕੋਲ ਰਹਿੰਦੇ ਹਾਂ ਨੇੜੇ, ਦੇਖਦੇ ਦੇਖਦੇ ਲੱਗ- ਇਹ ਤਾਂ ਸਾਨੂੰ ਦਸ ਸਾਲ ਹੋ ਗਏ ਦੇਖਦੇ ਕਿ ਸਕੂਲ ਥੋੜ੍ਹਾ ਜਿਹਾ ਮਤਲਬ ਇੱਕ ਤਰ੍ਹਾਂ ਦਾ ਉਹ ਪਹਿਲੀ ਗੱਲਬਾਤ ਨਹੀਂ ਰਹੀ, ਡੈਡ ਡੈਡ ਟਾਈਪ ਸਕੂਲ ਹੋ ਗਿਆ, ਕਿਉਂਕਿ ਸਟੂਡੈਂਟ ਕੋਈ ਦਿਖਦੇ ਨਹੀਂ, ਯੂਨੀਫਾਰਮ ਦਿਖਦੇ।
ਜੀ। ਤੁਹਾਡੀ ਨੋਟਿਸ 'ਚ ਕਿੰਨੀ ਕੁ ਦੇਰ ਤੋਂ ਗੱਲ ਆਈ ਹੈ?
ਸਰ ਪੰਜ ਸੱਤ ਸਾਲ ਤੋਂ, ਮਤਲਬ ਥੋੜ੍ਹਾ ਜਿਹਾ, ਮਤਲਬ ਥੋੜ੍ਹਾ ਜਦੋਂ ਤੋਂ ਤੁਸੀਂ ਵੀ ਕੀਤਾ।
ਤੇ ਤੁਸੀਂ ਕੀ ਐਫਰਟ ਕੀਤੇ ਇਹਦੇ ਲਈ?
ਸਰ ਐਫਰਟ ਕੀ ਅਸੀਂ ਕੀ ਕਰ ਸਕਦੇ, ਅਸੀਂ ਤਾਂ ਸਟੂਡੈਂਟ ਸੀਗੇ, ਆਪਸ 'ਚ ਗੱਲਾਂ ਕਰਦੇ ਸੀ ਸਾਰੇ ਇੱਕ ਦੂਜੇ ਨਾਲ ਵੀ ਇਹ ਯਾਰ ਅੱਛਾ ਨਹੀਂ ਹੋ ਰਿਹਾ ਵਾ, ਹੋਰ ਕੀ।
ਜੀ। ਜੀ।
ਅਸੀਂ ਤਾਂ ਸਮਾਜ ਦੇ ਵੀ ਇੱਕ ਨੋਰਮਲ ਸਿਟੀਜ਼ਨ ਹੈਗੇ ਹਾਂ, ਅਸੀਂ ਤਾਂ ਆਪਸ ਦੇ ਵਿੱਚ ਗੱਲਾਂ ਕਰਦੇ ਸੀ ਕੀ ਹੈ, ਹੁਣ ਵੀ ਅਸੀਂ ਉਹੀ ਕਰ ਰਹੇ ਹਾਂ ਵੀ ਠੀਕ ਹੈ ਚਲੋ ਸਟੂਡੈਂਟ ਖੜ੍ਹੇ।
ਜੀ। ਤੇ ਹੁਣ ਕੀ ਐਕਸ਼ਨ ਵੀ ਕਰੋਗੇ, ਹਜੇ ਵੀ ਗੱਲਾਂ ਕਰੋਗੇ?
ਨਹੀਂ, ਅਸੀਂ ਸਾਰੇ ਇਕੱਠੇ ਹਾਂ, ਜਿੱਦਾਂ ਸਾਰੇ ਸਟੂਡੈਂਟ ਹੈ ਜੋ ਸਾਰੇ ਹੈਗੇ, ਸਾਰਿਆਂ ਦੇ ਨਾਲ ਸਾਰੇ ਚੱਲ ਰਹੇ ਨੇ।
ਜੀ। ਜੇ ਸਾਰੇ ਕੁਝ ਨਹੀਂ ਕਰਨਗੇ ਫਿਰ ਤੁਸੀਂ ਵੀ ਕੁਝ ਨਹੀਂ ਕਰੋਗੇ?
ਜਦ ਅਲੂਮਨੀ ਮੀਟ ਹੋਈ ਹੈ ਉੱਥੇ ਪੰਜ ਸਰ ਸਭ ਦੇ ਨਾਲ ਹੀ ਹੈ ਜੀ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ।
ਠੀਕ ਹੈ ਜੀ। ਸੋ ਦੋਸਤੋ, ਇਹ ਸੀ ਸਾਡੇ ਨਾਲ NEW HIGH SCHOOL ਦੇ ਉਹ ਸਟੂਡੈਂਟਸ ਜਿਨ੍ਹਾਂ ਨੂੰ ਅੱਜ ਦਰਦ ਹੋਇਆ ਆਪਣੇ ਐਦਾਂ ਸਕੂਲ ਤੇ ਇੱਕ ਲੈਂਡ ਮਾਫੀਆ ਵੱਲੋਂ ਅ, ਜਿਹੜਾ ਕਬਜ਼ਾ ਕੀਤੇ ਜਾਣ ਤੇ, ਸੋ ਉਹ ਦਰਦ ਛਲਕ ਰਿਹਾ। ਇਹਨਾਂ ਨੇ ਇੱਕ ਪੇਰੈਂਟ ਬਾਡੀ ਮੀਟਿੰਗ, ਇੱਕ ਕਮੇਟੀ ਬਣਾਈ ਆ ਔਰ ਉਹ ਪੇਰੈਂਟ ਬਾਡੀ ਕਮੇਟੀ ਜਿਹੜੇ ਸਕੂਲ ਉਹ ਐਲੂਮਨਾਈਜ਼ ਹੈਗੇ ਆ, ਉਹ ਇੱਕ ਸ- ਉਹਨਾਂ ਨੇ ਕਮੇਟੀ ਗਠਨ ਕੀਤਾ ਔਰ ਕਮੇਟੀ ਹੁਣ ਸਕੂਲ ਨੂੰ ਦੁਬਾਰਾ ਹਰ ਮੰਚ ਤੇ ਜਾ ਕੇ ਅ, ਜਿਹੜਾ ਲੈਂਡ ਮਾਫੀਆ ਤੋਂ ਛੁਡਾ ਕੇ ਦੁਬਾਰਾ ਸਕੂਲ ਸ਼ੁਰੂ ਕਰਵਾਉਣ ਲਈ ਐਫਰਟਸ ਕਰੇਗੀ। ਸੋ ਸਾਡੇ ਵੱਲੋਂ ਇਹਨਾਂ ਨੂੰ ਆਲ ਦਾ ਬੈਸਟ ਹੈ। ਦੇਖਦੇ ਰਹੋ, ਬਨੇ ਰਹੋ Jan Hetaishi. ਧੰਨਵਾਦ। ਸਤਿ ਸ਼੍ਰੀ ਅਕਾਲ, ਮੈਂ ਸੰਦੀਪ ਸ਼ਰਮਾ ਇੱਕ ਵਾਰੀ ਫੇਰ ਸ਼ਹਿਰ ਲੁਧਿਆਣਾ ਤੋਂ ਅੱਜ ਖੜੇ ਹਾਂ ਹੋਟਲ ਦੇ ਵਿੱਚ, ਜਿੱਥੇ ਇੱਕ ਵੱਡੀ ਹੰਗਾਮੀ ਪ੍ਰੈਸ ਕਾਨਫਰੰਸ ਹੋਈ ਹੈ ਔਰ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਲਗਭਗ ਦੱਸਿਆ ਜਾ ਰਿਹਾ ਕਿ ਹਜ਼ਾਰ ਕਰੋੜ ਰੁਪਏ ਦਾ ਇੱਕ ਐਜੂਕੇਸ਼ਨ ਸਕੈਮ ਦੀਆਂ ਗੱਲਾਂ ਜਿਹੜੀਆਂ ਹੈ ਸਾਹਮਣੇ ਆਈਆਂ ਔਰ ਖੜੇ ਹੈ ਜਿਹੜਾ ਸਕੈਮ ਤੋਂ ਪ੍ਰਭਾਵਿਤ ਲੋਕ ਹੈ, ਇਹ ਉਹ ਲੋਕ ਹੈ ਜਿਹੜੇ ਕਿ ਉਸ ਸਿੱਖਿਆ ਸੰਸਥਾਨ ਨਾਲ ਜੁੜੇ ਹੋਏ ਹੈ ਔਰ ਜਾਣਦੇ ਹੈ ਕੀ ਇਹ ਮਾਮਲਾ, ਕਿਹੜਾ ਸਕੈਮ ਹੈ ਔਰ ਅੱਜ ਇਹ ਸਾਰੇ ਲੋਕ ਇੱਕ ਮੰਚ ਤੇ ਇਕੱਠੇ ਹੋ ਕੇ ਕੀ ਇਹਨਾਂ ਨੇ ਅੱਜ ਅਨਾਉਂਸਮੈਂਟ ਕੀਤੀ ਹੈ।
ਨਮਸਕਾਰ ਜੀ।
ਮੈਨੂੰ ਯਾਦ ਹੈ ਇਸ ਮਾਮਲੇ 'ਚ ਤੁਸੀਂ ਮੈਨੂੰ ਸਭ ਤੋਂ ਪਹਿਲਾਂ ਇੰਟਰਵਿਊ ਦਿੱਤੀ ਸੀ।
ਹਾਂਜੀ ਹਾਂਜੀ।
ਤੇ ਕੁਝ ਯਾਦ ਆਏ, ਕੁਝ ਨਵੇਂ ਨਾਮ ਕੀ ਹਜੇ ਵੀ ਉਦਾਂ ਹੀ ਕਰੋ, ਗੋਲਮੋਲ ਗੱਲਾਂ ਹੀ ਕਰਾਂਗੇ?
ਨਹੀਂ, ਗੋਲ ਮੋਲ ਨਹੀਂ ਹੈ ਤਾਂ ਸਭ ਕੁਝ ਹੁਣ ਬਾਕੀਆਂ ਨੇ ਕਿਹਾ ਹੀ ਹੈਗਾ ਵਾ। ਸਾਡਾ ਤਾਂ ਇਹੀ ਮਸਲਾ ਵੀ ਸਾਡਾ ਜਿਹੜਾ ਸਕੂਲ ਸੀਗਾ ਜਿੱਥੋਂ ਅਸੀਂ ਪੜ੍ਹੇ ਹਾਂ, ਦਸ ਸਾਲ ਅਸੀਂ ਪੜ੍ਹੇ ਹਾਂ, ਸਾਡੇ ਫੈਮਿਲੀ ਦੇ ਮੈਂਬਰ ਪੜ੍ਹੇ ਨੇ, ਸਾਰਾ ਆਸ-ਪਾਸ ਸਾਡੇ ਜਿੰਨੇ ਸਰਕਲ ਹੈ ਸਾਰਾ ਉੱਥੋਂ ਹੀ ਪੜ੍ਹਿਆ ਵਾ।
ਜੀ।
ਉਹ ਸਭ ਦੀ ਇੱਛਾ ਇਹੀ ਹੈ ਕਿ ਸਾਡਾ ਸਕੂਲ ਦੁਬਾਰਾ ਚੱਲੇ। ਉਹ ਇੱਛਾ ਤਾਂ ਜ਼ਾਹਰ ਜ਼ਿਆਦਾ ਹੋਈ ਕਿ ਅਸੀਂ ਪਹਿਲਾਂ ਕੁਛ ਲੋਕਾਂ ਨੇ ਇਕੱਠੇ ਹੋ ਕੇ ਗਰਗ ਸਾਹਿਬ ਨਾਲ ਸਾਰਿਆਂ ਨਾਲ ਹੋ ਕੇ ਦਸੰਬਰ ਦੇ ਵਿੱਚ ਐਲੂਮਨੀ ਮੀਟ ਕਰਾਈ। ਐਲੂਮਨੀ ਮੀਟ ਕਰਨ ਲਈ ਅਸੀਂ ਇਕੱਠੇ ਹੋਏ, ਮਗਰ ਹੈ ਕਿ ਉਦੋਂ ਜਿਨ੍ਹਾਂ ਨੂੰ ਕਹਿੰਦੇ ਸੀ ਵੀ ਆਪਾਂ ਐਲੂਮਨੀ ਮੀਟ ਕਰਨੀ ਹੈਗੀ ਹੈ ਅਤੇ ਤੁਸੀਂ ਆਉਣਾ ਜ਼ਰੂਰ ਹੈ, ਹਰ ਕਿਸੇ ਦਾ ਕੁਐਸਚਨ ਇਹੀ ਹੁੰਦਾ ਸੀ ਵੀ ਸਕੂਲ ਕਿੱਥੇ ਹੈਗਾ, ਅਤੇ ਸਕੂਲ ਦਾ ਕੋਈ ਸੀਗਾ ਨਹੀਂ ਸੀਗਾ।
ਜੀ ਜੀ ਜੀ
ਅਤੇ ਹਰ ਕਿਸੇ ਦੀ ਇੱਛਾ ਇਹੀ ਹੈਗੀ ਕਿ ਉਹ ਸਕੂਲ ਸਾਡਾ ਚੱਲੇ, ਉੱਥੇ ਸਟੂਡੈਂਟਸ ਹੋਣ, ਬੱਚੇ ਪੜ੍ਹਨ, ਤਾਂ ਕਿ ਸਾਡੇ ਬੱਚੇ ਵੀ ਪ੍ਰਾਊਡ ਵਾਲੇ ਹੋਣ ਅਤੇ ਅੱਛੇ ਬੱਚੇ ਉਸ ਏਰੀਏ ਦੇ ਪੜ੍ਹਨ ਔਰ ਸਕੂਲ ਦੀ ਪੁਰਾਣੀ ਸ਼ਾਨ ਸ਼ੌਕਤ ਰਹੇ।
ਜੀ ਜੀ। ਉਮੰਗ ਜੀ, ਕਿੰਨੀ ਕੁ ਦੇਰ ਹੋ ਗਈ ਤੁਹਾਡੇ ਹਿਸਾਬ ਨਾਲ ਸਕੂਲ ਤੇ ਕਬਜ਼ਾ ਹੋਏ?
ਸਰ ਹੁਣ
ਟੈਂਟੇਟਿਵ ਆਈਡੀਆ, ਕੋਈ ਫਿਕਸ ਨਹੀਂ ਕਹਿ ਰਹੇ।
ਜਿੱਦਾਂ ਅਸੀਂ ਕੋਲ ਰਹਿੰਦੇ ਹਾਂ ਨੇੜੇ, ਦੇਖਦੇ ਦੇਖਦੇ ਇਹ ਤਾਂ ਸਾਨੂੰ ਦਸ ਸਾਲ ਹੋ ਗਏ ਦੇਖਦੇ ਕਿ ਸਕੂਲ ਥੋੜ੍ਹਾ ਜਿਹਾ ਮਤਲਬ ਇੱਕ ਤਰ੍ਹਾਂ ਦਾ ਉਹ ਪਹਿਲੀ ਗੱਲਬਾਤ ਨਹੀਂ ਰਹੀ, ਡੈਡ ਡੈਡ ਟਾਈਪ ਸਕੂਲ ਹੋ ਗਿਆ, ਕਿਉਂਕਿ ਸਟੂਡੈਂਟ ਕੋਈ ਦਿਖਦੇ ਨਹੀਂ, ਯੂਨੀਫਾਰਮ ਦਿਖਦੇ।
ਜੀ। ਤੁਹਾਡੀ ਨੋਟਿਸ 'ਚ ਕਿੰਨੀ ਕੁ ਦੇਰ ਤੋਂ ਗੱਲ ਆਈ ਹੈ
ਸਰ ਪੰਜ ਸੱਤ ਸਾਲ ਤੋਂ ਮਤਲਬ ਥੋੜ੍ਹਾ ਜਿਹਾ ਮਤਲਬ ਥੋੜ੍ਹਾ ਜਦੋਂ ਤੋਂ ਤੁਸੀਂ ਵੀ ਕੀਤਾ।
ਤੇ ਤੁਸੀਂ ਕੀ ਐਫਰਟ ਕੀਤੇ ਇਹਦੇ ਲਈ?
ਸਰ ਐਫਰਟ ਕੀ ਅਸੀਂ ਕੀ ਕਰ ਸਕਦੇ, ਤਾਂ ਸਟੂਡੈਂਟ ਸੀਗੇ, ਆਪਸ 'ਚ ਗੱਲਾਂ ਕਰਦੇ ਸੀ ਸਾਰੇ ਇੱਕ ਦੂਜੇ ਨਾਲ ਵੀ ਇਹ ਯਾਰ ਅੱਛਾ ਨਹੀਂ ਹੋ ਰਿਹਾ ਵਾ, ਹੋਰ ਕੀ।
ਜੀ ਜੀ
ਅਸੀਂ ਤਾਂ ਸਮਾਜ ਦੇ ਵੀ ਇੱਕ ਨੋਰਮਲ ਸਿਟੀਜ਼ਨ ਹੈਗੇ ਹਾਂ, ਅਸੀਂ ਤਾਂ ਆਪਸ ਦੇ ਵਿੱਚ ਗੱਲਾਂ ਕਰਦੇ ਸੀ ਕੀ ਹੈ, ਹੁਣ ਵੀ ਅਸੀਂ ਉਹੀ ਕਰ ਰਹੇ ਹਾਂ ਵੀ ਠੀਕ ਹੈ ਚਲੋ ਸਟੂਡੈਂਟ ਨਹੀਂ, ਅਸੀਂ ਸਾਰੇ ਇਕੱਠੇ ਹਾਂ, ਜਿੱਦਾਂ ਸਾਰੇ ਸਟੂਡੈਂਟ ਹੈ ਜੋ ਸਾਰੇ ਹੈਗੇ, ਸਾਰਿਆਂ ਦੇ ਨਾਲ ਸਾਰੇ ਚੱਲ ਰਹੇ ਨੇ।
ਜੀ। ਤੇ ਹੁਣ ਕੀ ਐਕਸ਼ਨ ਵੀ ਕਰੋਗੇ, ਹਜੇ ਵੀ ਗੱਲਾਂ ਕਰੋਗੇ? ਜੀ। ਜੇ ਸਾਰੇ ਕੁਝ ਨਹੀਂ ਕਰਨਗੇ ਫਿਰ ਤੁਸੀਂ ਵੀ ਕੁਝ ਨਹੀਂ ਕਰੋਗੇ?
ਜਦ ਐਲੂਮਨੀ ਮੀਟ ਹੋਈ ਹੈ ਉੱਥੇ ਪੰਜ ਸਰ ਸਭ ਦੇ ਨਾਲ ਹੀ ਹੈ ਜੀ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ।
ਠੀਕ ਹੈ ਜੀ। ਸੋ ਦੋਸਤੋ, ਇਹ ਸੀ ਸਾਡੇ ਨਾਲ NEW HIGH SCHOOL ਦੇ ਉਹ ਸਟੂਡੈਂਟਸ ਜਿਨ੍ਹਾਂ ਨੂੰ ਅੱਜ ਦਰਦ ਹੋਇਆ ਆਪਣੇ ਸਕੂਲ ਦੇ ਐਦਾਂ ਸਕੂਲ ਤੇ ਕਿੱਦਾਂ ਇੱਕ ਲੈਂਡ ਮਾਫੀਆ ਵੱਲੋਂ ਜਿਹੜਾ ਕਬਜ਼ਾ ਕੀਤੇ ਜਾਣ ਤੇ, ਸੋ ਉਹ ਦਰਦ ਛਲਕ ਰਿਹਾ। ਇਹਨਾਂ ਨੇ ਇੱਕ ਪੇਰੈਂਟ ਬਾਡੀ ਮੀਟਿੰਗ, ਇੱਕ ਕਮੇਟੀ ਬਣਾਈ ਆ ਔਰ ਉਹ ਪੇਰੈਂਟ ਬਾਡੀ ਕਮੇਟੀ ਜਿਹੜੇ ਸਕੂਲ ਉਹ ਐਲੂਮਨਾਈਜ਼ ਹੈਗੇ ਆ, ਉਹ ਇੱਕ ਉਹਨਾਂ ਨੇ ਕਮੇਟੀ ਗਠਨ ਕੀਤਾ ਔਰ ਕਮੇਟੀ ਹੁਣ ਸਕੂਲ ਨੂੰ ਦੁਬਾਰਾ ਹਰ ਮੰਚ ਤੇ ਜਾ ਕੇ ਜਿਹੜਾ ਲੈਂਡ ਮਾਫੀਆ ਤੋਂ ਛੁਡਾ ਕੇ ਦੁਬਾਰਾ ਸਕੂਲ ਸ਼ੁਰੂ ਕਰਵਾਉਣ ਲਈ ਐਫਰਟਸ ਕਰੇਗੀ। ਸੋ ਸਾਡੇ ਵੱਲੋਂ ਇਹਨਾਂ ਨੂੰ ਆਲ ਦਾ ਬੈਸਟ ਹੈ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ। ਸਤਿ ਸ਼੍ਰੀ ਅਕਾਲ, ਮੈਂ ਸੰਦੀਪ ਸ਼ਰਮਾ ਇੱਕ ਵਾਰੀ ਫੇਰ ਸ਼ਹਿਰ ਲੁਧਿਆਣਾ ਤੋਂ ਅੱਜ ਖੜੇ ਹਾਂ ਹੋਟਲ ਦੇ ਵਿੱਚ, ਜਿੱਥੇ ਇੱਕ ਵੱਡੀ ਹੰਗਾਮੀ ਪ੍ਰੈਸ ਕਾਨਫਰੰਸ ਹੋਈ ਹੈ ਔਰ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਲਗਭਗ ਦੱਸਿਆ ਜਾ ਰਿਹਾ ਕਿ ਹਜ਼ਾਰ ਕਰੋੜ ਰੁਪਏ ਦਾ ਇੱਕ ਐਜੂਕੇਸ਼ਨ ਸਕੈਮ ਦੀਆਂ ਗੱਲਾਂ ਜਿਹੜੀਆਂ ਹੈ ਸਾਹਮਣੇ ਆਈਆਂ ਔਰ ਖੜੇ ਹੈ ਜਿਹੜਾ ਸਕੈਮ ਤੋਂ ਪ੍ਰਭਾਵਿਤ ਲੋਕ ਹੈ, ਇਹ ਉਹ ਲੋਕ ਹੈ ਜਿਹੜੇ ਕਿ ਉਸ ਸਿੱਖਿਆ ਸੰਸਥਾਨ ਨਾਲ ਜੁੜੇ ਹੋਏ ਹੈ ਔਰ ਜਾਣਦੇ ਹੈ ਕੀ ਇਹ ਮਾਮਲਾ, ਕਿਹੜਾ ਸਕੈਮ ਹੈ ਔਰ ਅੱਜ ਇਹ ਸਾਰੇ ਲੋਕ ਇੱਕ ਮੰਚ ਤੇ ਇਕੱਠੇ ਹੋ ਕੇ ਕੀ ਇਹਨਾਂ ਨੇ ਅੱਜ ਅਨਾਉਂਸਮੈਂਟ ਕੀਤੀ ਹੈ।
ਨਮਸਕਾਰ ਜੀ।
ਮੈਨੂੰ ਯਾਦ ਹੈ, ਇਸ ਮਾਮਲੇ 'ਚ ਤੁਸੀਂ ਮੈਨੂੰ ਸਭ ਤੋਂ ਪਹਿਲਾਂ ਇੰਟਰਵਿਊ ਦਿੱਤੀ ਸੀ।
ਹਾਂਜੀ ਹਾਂਜੀ।
ਤੇ ਕੁਝ ਯਾਦ ਆਏ ਕੁਝ ਨਵੇਂ ਨਾਮ ਕਿ ਹਜੇ ਵੀ ਉਦਾਂ ਹੀ ਕਰੋ, ਗੋਲਮੋਲ ਗੱਲਾਂ ਹੀ ਕਰਾਂਗੇ?
ਨਹੀਂ, ਗੋਲ ਮੋਲ ਨਹੀਂ, ਇਹ ਤਾਂ ਸਭ ਕੁਝ ਹੁਣ ਬਾਕੀਆਂ ਨੇ ਕਿਹਾ ਹੀ ਹੈਗਾ ਵਾ। ਸਾਡਾ ਤਾਂ ਇਹੀ ਮਸਲਾ ਵੀ ਸਾਡਾ ਜਿਹੜਾ ਸਕੂਲ ਸੀਗਾ, ਜਿੱਥੋਂ ਅਸੀਂ ਪੜ੍ਹੇ ਹਾਂ, ਦਸ ਸਾਲ ਅਸੀਂ ਪੜ੍ਹੇ ਹਾਂ, ਸਾਡੇ ਫੈਮਿਲੀ ਦੇ ਮੈਂਬਰ ਪੜ੍ਹੇ ਨੇ, ਸਾਰਾ ਆਸ-ਪਾਸ ਸਾਡੇ ਜਿੰਨੇ ਸਰਕਲ ਹੈ ਸਾਰਾ ਉੱਥੋਂ ਹੀ ਪੜ੍ਹਿਆ ਵਾ।
ਜੀ।
ਉਹ ਸਭ ਦੀ ਇੱਛਾ ਇਹੀ ਹੈ ਕਿ ਸਾਡਾ ਸਕੂਲ ਦੁਬਾਰਾ ਚੱਲੇ। ਉਹ ਇੱਛਾ ਤਾਂ ਜ਼ਾਹਰ ਜ਼ਿਆਦਾ ਹੋਈ ਕਿ ਅਸੀਂ ਪਹਿਲਾਂ ਕੁਝ ਲੋਕਾਂ ਨੇ ਇਕੱਠੇ ਹੋ ਕੇ ਗਰਗ ਸਾਹਿਬ ਨਾਲ, ਸਾਰਿਆਂ ਨਾਲ ਹੋ ਕੇ ਦਸੰਬਰ ਦੇ ਵਿੱਚ ਐਲੂਮਨੀ ਮੀਟ ਕਰਾਈ। ਐਲੂਮਨੀ ਮੀਟ ਕਰਨ ਲਈ ਅਸੀਂ ਇਕੱਠੇ ਹੋਏ, ਮਗਰ ਹੈ ਕਿ ਉਦੋਂ ਜਿਨ੍ਹਾਂ ਨੂੰ ਕਹਿੰਦੇ ਸੀ ਵੀ ਆਪਾਂ ਐਲੂਮਨੀ ਮੀਟ ਕਰਨੀ ਹੈਗੀ ਹੈ ਅਤੇ ਤੁਸੀਂ ਆਉਣਾ ਜ਼ਰੂਰ ਹੈ, ਹਰ ਕਿਸੇ ਦਾ ਕੁਐਸਚਨ ਇਹੀ ਹੁੰਦਾ ਸੀ ਵੀ ਸਕੂਲ ਕਿੱਥੇ ਹੈਗਾ, ਅਤੇ ਸਕੂਲ ਦਾ ਕੋਈ ਸੀਗਾ ਨਹੀਂ ਸੀਗਾ।
ਜੀ ਜੀ ਜੀ।
ਅਤੇ ਹਰ ਕਿਸੇ ਦੀ ਇੱਛਾ ਇਹੀ ਹੈਗੀ ਕਿ ਉਹ ਸਕੂਲ ਸਾਡਾ ਚੱਲੇ, ਉੱਥੇ ਸਟੂਡੈਂਟਸ ਹੋਣ, ਬੱਚੇ ਪੜ੍ਹਨ, ਤਾਂ ਕਿ ਸਾਡੇ ਬੱਚੇ ਵੀ ਪ੍ਰਾਊਡ ਵਾਲੇ ਹੋਣ ਅਤੇ ਅੱਛੇ ਬੱਚੇ ਉਸ ਏਰੀਏ ਦੇ ਪੜ੍ਹਨ ਔਰ ਸਕੂਲ ਦੀ ਪੁਰਾਣੀ ਸ਼ਾਨ ਸ਼ੌਕਤ ਰਹੇ।
ਜੀ ਜੀ। ਉਮੰਗ ਜੀ, ਕਿੰਨੀ ਕੁ ਦੇਰ ਹੋ ਗਈ ਤੁਹਾਡੇ ਹਿਸਾਬ ਨਾਲ ਸਕੂਲ ਤੇ ਕਬਜ਼ਾ ਹੋਏ?
ਸਰ ਹੁਣ
ਟੈਂਟੇਟਿਵ ਆਈਡੀਆ, ਕੋਈ ਫਿਕਸ ਨਹੀਂ ਕਹਿ ਰਹੇ।
ਜਿੱਦਾਂ ਅਸੀਂ ਕੋਲ ਰਹਿੰਦੇ ਹਾਂ ਨੇੜੇ, ਦੇਖਦੇ ਦੇਖਦੇ ਇਹ ਤਾਂ ਸਾਨੂੰ ਦਸ ਸਾਲ ਹੋ ਗਏ ਦੇਖਦੇ ਕਿ ਸਕੂਲ ਥੋੜ੍ਹਾ ਜਿਹਾ ਮਤਲਬ ਇੱਕ ਤਰ੍ਹਾਂ ਦਾ ਉਹ ਪਹਿਲੀ ਗੱਲਬਾਤ ਨਹੀਂ ਰਹੀ, ਡੈਡ ਡੈਡ ਟਾਈਪ ਸਕੂਲ ਹੋ ਗਿਆ, ਕਿਉਂਕਿ ਸਟੂਡੈਂਟ ਕੋਈ ਦਿਖਦੇ ਨਹੀਂ, ਯੂਨੀਫਾਰਮ ਦਿਖਦੇ।
ਜੀ। ਤੁਹਾਡੀ ਨੋਟਿਸ 'ਚ ਕਿੰਨੀ ਕੁ ਦੇਰ ਤੋਂ ਗੱਲ ਆਈ ਹੈ
ਸਰ ਪੰਜ ਸੱਤ ਸਾਲ ਤੋਂ ਮਤਲਬ ਥੋੜ੍ਹਾ ਜਿਹਾ, ਮਤਲਬ ਥੋੜ੍ਹਾ ਜਦੋਂ ਤੋਂ ਤੁਸੀਂ ਵੀ ਕੀਤਾ।
ਤੇ ਤੁਸੀਂ ਕੀ ਐਫਰਟ ਕੀਤੇ ਇਹਦੇ ਲਈ?
ਸਰ ਐਫਰਟ ਕੀ ਅਸੀਂ ਕੀ ਕਰ ਸਕਦੇ, ਅਸੀਂ ਤਾਂ ਸਟੂਡੈਂਟ ਸੀਗੇ, ਆਪਸ 'ਚ ਗੱਲਾਂ ਕਰਦੇ ਸੀ ਸਾਰੇ ਇੱਕ ਦੂਜੇ ਨਾਲ ਵੀ ਇਹ ਯਾਰ ਅੱਛਾ ਨਹੀਂ ਹੋ ਰਿਹਾ ਵਾ, ਹੋਰ ਕੀ।
ਜੀ ਜੀ
ਅਸੀਂ ਤਾਂ ਸਮਾਜ ਦੇ ਵੀ ਇੱਕ ਨੋਰਮਲ ਸਿਟੀਜ਼ਨ ਹੈਗੇ ਹਾਂ, ਅਸੀਂ ਤਾਂ ਆਪਸ ਦੇ ਵਿੱਚ ਗੱਲਾਂ ਕਰਦੇ ਸੀ ਕੀ ਹੈ, ਹੁਣ ਵੀ ਅਸੀਂ ਉਹੀ ਕਰ ਰਹੇ ਹਾਂ ਵੀ ਠੀਕ ਹੈ ਚਲੋ ਸਟੂਡੈਂਟ ਨਹੀਂ, ਅਸੀਂ ਸਾਰੇ ਇਕੱਠੇ ਹਾਂ, ਜਿੱਦਾਂ ਸਾਰੇ ਸਟੂਡੈਂਟ ਹੈ ਜੋ ਸਾਰੇ ਹੈਗੇ, ਸਾਰਿਆਂ ਦੇ ਨਾਲ ਸਾਰੇ ਚੱਲ ਰਹੇ ਨੇ।
ਜੀ। ਤੇ ਹੁਣ ਕੀ ਐਕਸ਼ਨ ਵੀ ਕਰੋਗੇ, ਹਜੇ ਵੀ ਗੱਲਾਂ ਕਰੋਗੇ? ਜੀ। ਜੇ ਸਾਰੇ ਕੁਝ ਨਹੀਂ ਕਰਨਗੇ ਫਿਰ ਤੁਸੀਂ ਵੀ ਕੁਝ ਨਹੀਂ ਕਰੋਗੇ?
ਜਦ ਅਲੂਮਨੀ ਮੀਟ ਹੋਈ ਹੈ ਉੱਥੇ ਪੰਜ ਸਰ ਸਭ ਦੇ ਨਾਲ ਹੀ ਹੈ ਜੀ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ।
ਠੀਕ ਹੈ ਜੀ। ਸੋ ਦੋਸਤੋ, ਇਹ ਸੀ ਸਾਡੇ ਨਾਲ NEW HIGH SCHOOL ਦੇ ਉਹ ਸਟੂਡੈਂਟਸ ਜਿਨ੍ਹਾਂ ਨੂੰ ਅੱਜ ਦਰਦ ਹੋਇਆ ਆਪਣੇ ਸਕੂਲ ਦੇ ਐਦਾਂ ਸਕੂਲ ਤੇ ਕਿੱਦਾਂ ਇੱਕ ਲੈਂਡ ਮਾਫੀਆ ਵੱਲੋਂ ਜਿਹੜਾ ਕਬਜ਼ਾ ਕੀਤੇ ਜਾਣ ਤੇ, ਸੋ ਉਹ ਦਰਦ ਛਲਕ ਰਿਹਾ। ਇਹਨਾਂ ਨੇ ਇੱਕ ਪੇਰੈਂਟ ਬਾਡੀ ਮੀਟਿੰਗ, ਇੱਕ ਕਮੇਟੀ ਬਣਾਈ ਆ ਔਰ ਉਹ ਪੇਰੈਂਟ ਬਾਡੀ ਕਮੇਟੀ ਜਿਹੜੇ ਸਕੂਲ ਉਹ ਐਲੂਮਨਾਈਜ਼ ਹੈਗੇ ਆ, ਉਹ ਇੱਕ ਉਹਨਾਂ ਨੇ ਕਮੇਟੀ ਗਠਨ ਕੀਤਾ ਔਰ ਕਮੇਟੀ ਹੁਣ ਸਕੂਲ ਨੂੰ ਦੁਬਾਰਾ ਹਰ ਮੰਚ ਤੇ ਜਾ ਕੇ ਜਿਹੜਾ ਲੈਂਡ ਮਾਫੀਆ ਤੋਂ ਛੁਡਾ ਕੇ ਦੁਬਾਰਾ ਸਕੂਲ ਸ਼ੁਰੂ ਕਰਵਾਉਣ ਲਈ ਐਫਰਟਸ ਕਰੇਗੀ। ਸੋ ਸਾਡੇ ਵੱਲੋਂ ਇਹਨਾਂ ਨੂੰ ਆਲ ਦਾ ਬੈਸਟ ਹੈ। ਦੇਖਦੇ ਰਹੋ, ਬਨੇ ਰਹੋ Jan Hetaishi. ਧੰਨਵਾਦ।